ਵੀਸੀ ਨਾਲ ਕੀ ਖੁੰਦਕ ਹੈ? ਵੀਸੀ ਸੂਦ ਨਾਲ ਕੀ ਖੁੰਦਕ ਹੈ ਤੁਹਾਡੀ?
ਮੇਰੀ ਬੀਸੀ ਬਾਈ ਜੀ, ਮੇਰੀ ਬੀਸੀ ਨਾਲ ਥੋੜੀ ਖੁੰਦਕ, ਕਿਹੜੀਆਂ ਗੱਲਾਂ ਕਰਦੇ ਆ ਤੁਸੀਂ? ਮੇਰੀ ਬੀਸੀ ਨਾਲ ਕਾਹਤੋਂ ਖੁੰਦਕ ਹੈ ਯਾਰ?
ਘੁੰਮ ਘੁਮਾ ਕੇ ਮਾਨ ਸਾਹਿਬ ਤੁਸੀਂ, ਮਾਨ ਸਾਹਿਬ ਘੁੰਮ ਘੁਮਾ ਕੇ ਤੁਸੀਂ ਆਈ ਵੀਸੀ ਤੇ ਜਾਂਦੇ ਹੋ ਗੱਲ ਤਾਂ ਸੁਣੋ ਨਾ, ਤੁਸੀਂ ਘੁੰਮ ਘੁਮਾ ਕੇ ਆਈ ਵੀਸੀ ਤੇ ਜਾਂਦੇ ਹੋ ਨਾ।
ਨਾ ਜੀ, ਨਾ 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 ਨਾ, ਨਹੀਂ ਯਾਰ ਬਾਈ, ਬੀਸੀ ਨਾਲ ਮੇਰੀ ਕਾਹਤੋਂ ਹੋਊਗੀ? ਮੈਨੂੰ ਇਹ ਦੱਸੋ, ਮੇਰੀ ਕੋਈ ਦੁਸ਼ਮਣ ਥੋੜੀ ਯਾਰ। ਜੋ ਉੱਥੋਂ ਆਪਦੇ ਬੰਦੇ ਕਿਉਂ ਰੱਖਦੇ? ਸਾਡੇ ਪੰਜਾਬ 'ਚ ਬੰਦਾ ਹੈ ਨਹੀਂ ਬਾਈ ਕੋਈ ਯਾਰ।
ਉਦੋਂ ਦੇ ਤੁਸੀਂ ਗੱਲ ਸੁਣੋ ਮੇਰੀ, ਤੁਸੀਂ ਇੰਨੇ ਧਰਨਿਆਂ ਤੇ ਬਹਿੰਦੇ ਹੋ ਮਾਨ ਸਾਹਿਬ, ਤੁਸੀਂ ਧਰਨਾ ਕਿਉਂ ਨਹੀਂ ਲਾਇਆ?
ਕਿਉਂ ਬਾਈ, ਸਾਡੇ ਪੰਜਾਬ 'ਚ ਬੰਦੇ ਹੈ ਨਹੀਂ ਯਾਰ? ਆਪਣੇ ਪੰਜਾਬ 'ਚ ਮੈਂ ਲਾਉਂਗਾ ਧਰਨਾ, ਆਉਣ ਵਾਲੀ ਤੁਸੀਂ 5 ਦਿਨਾਂ ਦੀ ਵੇਟ ਕਰੋ, ਮੈਂ ਧਰਨਾ ਲਾਉਂਗਾ ਬਈ ਯਾਰ, ਮੈਂ ਧਰਨਾ ਲਾਉਣਾ ਬਈ ਯਾਰ, ਮੈਂ ਧਰਨਾ ਲਾਉਂਗਾ।
ਤੁਸੀਂ ਲਾਉਂਦੇ, ਤੁਸੀਂ ਵਿਜੀਲੈਂਸ ਦੇ ਸਾਹਮਣੇ ਧਰਨਾ ਲਾਉਂਦੇ ਮਾਨ ਸਾਹਿਬ, ਹਾਸੇ ਵਾਲੀਆਂ ਗੱਲਾਂ।
ਮੈਂ ਲੁੱਟ ਕੇ ਖਾ ਗਿਆ ਬਾਬਾ ਫਰੀਦ ਯੂਨੀਵਰਸਿਟੀ। ਲੋਕਾਂ ਦੀ ਅੱਖਾਂ ਬੰਦ ਨੇ ਬਾਬਾ ਫਰੀਦ ਯੂਨੀਵਰਸਿਟੀ ਨੂੰ ਲੈ ਕੇ। ਕਹਿੰਦੇ ਪੰਜਾਬ ਯੂਨੀਵਰਸਿਟੀ ਸਾਡੇ ਹੱਥੋਂ ਚਲੇ ਜਾਏਗੀ, ਬਾਬਾ ਫਰੀਦ ਯੂਨੀਵਰਸਿਟੀ ਤੁਹਾਡੇ ਹੱਥੋਂ ਜਾਏਗੀ, ਤੁਹਾਡੀਆਂ ਅੱਖਾਂ ਨਹੀਂ ਖੁੱਲੀਆਂ ਹੈਗੀਆਂ।
ਮਾਨ ਸਾਹਿਬ, ਜਿਵੇਂ ਤੁਸੀਂ ਲੁੱਟ ਦੀ ਗੱਲ ਕਰਦੇ ਹੋ, ਇਲਜ਼ਾਮ ਤਾਂ ਤੁਹਾਡੇ ਤੇ ਵੀ ਲੱਗਦਾ, ਕਹਿੰਦੇ ਤੁਸੀਂ ਵੀ ਕਈ ਮਾਮਲਿਆਂ ਦੇ ਵਿੱਚ ਤੁਹਾਡੇ ਤੇ ਇਲਜ਼ਾਮ ਲੱਗਦਾ, ਕਹਿੰਦੇ ਤੁਸੀਂ ਵੀ ਲੁੱਟਦੇ ਹੋ, ਪੈਸੇ ਲੈ ਕੇ ਚੁੱਪ ਕਰ ਜਾਂਦੇ ਹੋ, ਗੱਲ ਇਹ ਵੀ ਹੁੰਦੀ ਆ।
ਬਾਈ ਜੀ ਦੇਖੋ, ਜਿਹੜਾ ਬੰਦਾ ਸੱਚ ਦੀ ਆਵਾਜ਼ ਨੂੰ ਬੋਲਦਾ ਏ, ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤਾ ਜਾਂ ਉਹਨੂੰ ਕਹਿ ਦਿੰਦੇ ਕਿ ਬੰਦਾ ਪੈਸੇ ਲੈ ਕੇ ਬੰਦ ਕਰਤਾ ਜਾਂ ਚੁੱਪ। ਮੈਂ ਅੱਜ ਤੱਕ ਕਦੇ ਚੁੱਪ ਨਹੀਂ ਕੀਤਾ, ਪੂਰੇ ਮੀਡੀਆ ਔਨ ਰਿਕਾਰਡ ਮੇਰਾ ਰਿਕਾਰਡ ਰਹਿੰਦਾ, ਕਦੇ ਮੈਂ ਚੁੱਪ ਨਹੀਂ ਕੀਤਾ ਅੱਜ ਤੱਕ। ਸਾਡੇ ਮਾਣਯੋਗ Bhagwant Mann ਜੀ ਪੂਰੀ ਸਰਕਾਰ ਚਲਾ ਰਹੇ, ਪੂਰਾ ਪੰਜਾਬ ਚਲਾ ਰਹੇ ਨੇ, ਪਰ ਇਹਨਾਂ ਦੇ ਕੰਨਾਂ ਤੋਂ ਜੂੰ ਨਹੀਂ ਸਰਕੀ, ਕਿਉਂਕਿ ਉੱਥੇ ਪਤਾ ਨਹੀਂ ਤੇ ਕੀ ਚੱਲੇ। ਉੱਥੇ ਬੰਦੇ ਭਰਤੀ ਕੀਤੇ ਜਾ ਰਹੇ ਨੇ ਜਿਨ੍ਹਾਂ ਨੂੰ ਕੋਈ ਪੰਜਾਬੀ ਦਾ ਤਜਰਬਾ ਨਹੀਂ ਹੈ, ਲਿਖਣੀ ਤੱਕ ਨਹੀਂ ਆਉਂਦੀ, ਪੜ੍ਹਨੀ ਤੱਕ ਨਹੀਂ ਆਉਂਦੀ, ਸਿਰਫ ਇੰਗਲਿਸ਼ ਤੇ ਹਿੰਦੀ ਆਉਂਦੀ, ਉਹਨਾਂ ਨੂੰ ਭਰਤੀ ਕੀਤਾ ਜਾਂਦਾ।
ਤੁਸੀਂ ਸਵਾਲ ਉਦੋਂ ਕਿਉਂ ਨਹੀਂ ਚੱਕੇ ਜਦੋਂ ਭਾਰਤ ਜਿਹੜਾ ਪੰਜਾਬ ਦਾ ਮਨੁੱਖੀ ਅਧਿਕਾਰ ਹੈ ਉਹਦਾ ਜਿਹੜਾ ਚੇਅਰਮੈਨ ਦਿੱਲੀ ਤੋਂ ਲਾਇਆ ਜਾਂਦਾ, ਪੰਜਾਬ ਵਿਕਾਸ ਬੋਰਡ ਹੈ ਉਹਦਾ ਚੇਅਰਮੈਨ ਦਿੱਲੀ ਤੋਂ ਲਾਇਆ ਜਾਂਦਾ, ਪੰਜਾਬ ਦਾ ਪ੍ਰਦੂਸ਼ਣ ਬੋਰਡ ਹੈ ਉਹਦਾ ਚੇਅਰਮੈਨ ਦਿੱਲੀ ਤੋਂ ਲਾਇਆ ਜਾਂਦਾ, ਉਦੋਂ ਕਿਉਂ ਨਹੀਂ ਸਵਾਲ ਚੱਕੇ ਜਾਂਦੇ?
ਬਾਈ ਜੀ, ਹਰ ਮੇਰੇ ਮੀਡੀਆ 'ਚ ਮੈਂ ਆਵਾਜ਼ ਬੋਲਦਾ ਰਹਿਣਾ, ਪਰ ਬਾਈ ਜੀ ਮੈਂ ਲੋਕਾਂ ਦੇ ਕੰਨਾਂ ਤੱਕ ਪਹੁੰਚਦੀ ਮੇਰੀ ਆਵਾਜ਼, ਪਰ ਲੋਕ ਮੇਰਾ ਸਾਥ ਦੇਣ ਤਾਂ ਤਾਂ ਕੁਝ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Riyasat News ਤੇ ਮੈਂ ਜਸ ਖਹਿਰਾ। ਬਾਬਾ ਫਰੀਦ ਮੈਡੀਕਲ ਯੂਨੀਵਰਸਿਟੀ ਲਗਾਤਾਰ ਵਿਵਾਦਾਂ ਦੇ ਵਿੱਚ ਚੱਲ ਰਹੀ ਆ। ਪਿਛਲੇ ਦਿਨ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜੀਆਂ ਪੀਸੀਆਂ ਹੁੰਦੀਆਂ ਨੇ ਤੇ ਹੋਰ ਵੀ ਕਈ ਰਾਜਨੀਤਿਕ ਆਗੂਆਂ ਦੇ ਵੱਲੋਂ ਇਸ ਮਾਮਲੇ ਦੇ ਉੱਤੇ ਪ੍ਰੈਸ ਕਾਨਫਰੰਸ ਕੀਤੀਆਂ ਜਾਂਦੀਆਂ ਨੇ। ਲਗਾਤਾਰ ਹੁਣ ਵਿਵਾਦ ਆ ਜਿਹੜਾ ਵਾਧਾ ਹੋਇਆ ਨਜ਼ਰ ਆ ਰਿਹਾ। ਪਿਛਲੇ ਦਿਨਾਂ ਦੇ ਵਿੱਚ ਸਮਾਜ ਸੇਵੀ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਵੀ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਜੇ ਗੱਲ ਕਰੀਏ ਤਾਂ ਅੱਜ ਸਾਡੇ ਨਾਲ ਨੇ ਮਾਨ ਸਾਹਿਬ। ਮਾਨ ਸਾਹਿਬ, ਸਾਰਿਆਂ ਤੋਂ ਪਹਿਲਾਂ ਪ੍ਰੈਸ ਕਾਨਫਰੰਸ ਤੁਹਾਡੇ ਵੱਲੋਂ ਹੁੰਦੀ ਹੈ ਕਿ ਉੱਥੇ ਭ੍ਰਿਸ਼ਟਾਚਾਰ ਹੁੰਦਾ, ਘਪਲੇਬਾਜ਼ੀ ਹੁੰਦੀ ਹੈ, ਉਸ ਤੋਂ ਬਾਅਦ ਮਾਮਲਾ ਠੰਡਾ ਵੀ ਹੁੰਦਾ। ਆਖਰ ਉਹ ਮਾਮਲਾ ਕੀ ਆ ਪੂਰਾ ਤਾਂ ਠੰਡਾ ਕਿਉਂ ਪਿਆ ਸੀ?
ਬਾਈ ਜੀ ਦੋ ਚੀਜ਼ਾਂ ਨੇ, ਦੇਖੋ ਮਾਮਲਾ ਕੋਈ ਠੰਡਾ ਨਹੀਂ ਹੋਇਆ। ਪਿਛਲੇ 6 ਮਹੀਨੇ ਤੋਂ ਆਪਾਂ ਸਰਚ ਕਰਦੇ ਪਏ ਉਸ ਬਾਬਾ ਫਰੀਦ ਯੂਨੀਵਰਸਿਟੀ ਨੂੰ, ਜਿਹੜਾ ਕਿ ਇੱਕ ਡਾਕਟਰ ਰਜੀਵ ਸੂਦੀ ਲੁੱਟ ਕੇ ਖਾ ਗਿਆ, ਬਾਬੇ ਦਾ ਨਾਂ ਵੀ ਉਸ ਧਰਤੀ ਤੋਂ ਬਦਨਾਮ ਕਰਦਾ ਪਿਆ, ਤੇ ਉੱਥੇ ਜਿਹੜਾ ਸਭ ਕੁਝ ਚੱਲ ਰਿਹਾ, ਇਦਾਂ ਦੀ ਗੱਲ ਕਹਿ ਸਕਦੇ ਹਾਂ, ਸਾਰਾ ਕੁਝ 2 ਨੰਬਰ ਚੱਲ ਰਿਹਾ। ਬੰਦੇ ਭਰਤੀ ਕੀਤੇ ਜਾ ਰਹੇ ਨੇ ਜਿਹਨਾਂ ਨੂੰ ਪੰਜਾਬੀ ਦਾ ਤਜਰਬਾ ਨਹੀਂ ਹੈ, ਤੇ ਮਾਮਲਾ ਠੰਡਾ ਨਹੀਂ ਹੁੰਦਾ। ਸਿਰਫ ਦੇਖੋ ਪ੍ਰਸ਼ਾਸਨ ਨੂੰ ਟਾਈਮ ਲੱਗਦਾ ਜਾਂ ਪ੍ਰਸ਼ਾਸਨ ਦਾ ਰੋਕਿਆ ਜਾਂਦਾ, ਉਹਨਾਂ ਨੂੰ ਦਬਾਅ ਬਣਾਇਆ ਜਾਂਦਾ। ਜਿਵੇਂ ਕਿ ਉੱਥੋਂ ਦੇ MLA ਨੇ ਗੁਰਦਿੱਤ ਸੇਖੋਂ, ਜਿਹੜਾ ਵਿਜੀਲੈਂਸ ਨੂੰ ਜਾਣ ਤੋਂ ਰੋਕ ਦਿੰਦਾ। ਵਿਜੀਲੈਂਸ ਸਿਰਫ ਟਾਈਮ ਪਾਸ ਕਰਕੇ ਆ ਜਾਂਦੀ, ਕੰਮ ਨਹੀਂ ਕਰਦੀ। ਕੋਈ ਗੱਲ ਨਹੀਂ, ਨਾ ਕੀਤਾ ਹੋਵੇ। ਤੇ ਮੈਂ ਜਿਹੜੀ CBI Chandigarh ਨੂੰ ਕੰਪਲੇਂਟ ਦਿੱਤੀ ਹੈ, ਉਹ ਹਫਤਾ ਜਾਂ 10 ਦਿਨ ਬਾਅਦ ਰਿਜ਼ਲਟ ਮਿਲੇਗਾ ਜਿਹੜਾ ਉੱਥੇ ਚੱਲਦਾ ਪਿਆ। ਦੇਖੋ, ਮਾਮਲਾ ਕੋਈ ਠੰਡਾ ਨਹੀਂ ਹੁੰਦਾ, ਥੋੜਾ ਟਾਈਮ ਜ਼ਰੂਰ ਲੱਗਦਾ, ਥੋੜਾ ਸਬਰ ਕਰਨਾ ਪੈਂਦਾ ਔਰ ਦੱਸਾਂਗੇ ਵੀ ਚੱਲ ਕੀ ਰਿਹਾ ਉੱਥੇ।
ਮਾਨ ਸਾਹਿਬ, ਗੱਲ ਜਿਵੇਂ ਤੁਸੀਂ ਕਿਹਾ ਕਿ ਵਿਜੀਲੈਂਸ ਨੂੰ ਜਾਣ ਨਹੀਂ ਦਿੱਤਾ ਜਾਂਦਾ, MLA Sekhon ਸਾਹਿਬ ਦੀ ਨਾਂ ਜਿਹੜਾ ਨਾਮ ਤੁਸੀਂ ਵਿੱਚ ਲਿਆ, ਆਖਰ ਪੂਰਾ ਮੈਟਰ ਕੀ ਆ? ਸੇਖੋਂ ਸਾਹਿਬ ਦਾ ਉੱਥੇ ਕੀ ਰਿਲੇਸ਼ਨ ਹੈ?
ਦੇਖੋ, ਜਿਹੜੇ ਡਾਕਟਰ ਰਜੀਵ ਸੂਦ ਨੇ, ਜਿਹੜੇ ਸੇਖੋਂ ਜੀ MLA Sekhon ਜੀ ਨੇ ਉੱਥੋਂ ਦੇ, ਉਹ ਵਿਜੀਲੈਂਸ ਨੂੰ ਇਸ ਕਰਕੇ ਰੋਕ ਦਿੰਦੇ ਕਿ ਜਿਹੜੇ ਡਾਕਟਰ ਰਜੀਵ ਸੂਦ ਜੀ ਨੇ, ਜਿਹੜੇ ਵਾਈਸ ਚਾਂਸਲਰ ਨੇ ਉੱਥੋਂ ਦੇ, ਉਹ ਉਹਨਾਂ ਨੂੰ ਕਿਤੇ ਨਾ ਕਿਤੇ ਲੈਣ ਦੇਣ ਬਣਿਆ ਇਹਨਾਂ ਦਾ ਆਪਸ 'ਚ, ਕਿ ਜਿਹੜਾ ਉੱਥੇ ਕਰਪਸ਼ਨ ਚੱਲ ਰਿਹਾ ਉਹਨੂੰ ਰੋਕਣ ਦੀ ਥਾਂ ਉਲਟਾ ਉਹਨੂੰ ਚਲਾ ਰਿਹਾ, ਉਲਟਾ ਹੀ ਕਹਿ ਸਕਦੇ ਆ। ਤੇ ਉਹ ਰੋਕਦਾ ਨਹੀਂ ਹੈ, ਉਹ ਕਹਿੰਦਾ ਜੋ ਹੁੰਦਾ ਹੋਈ ਜਾਣ ਦੋ, ਵੀ ਚੱਲੀ ਜਾਣ ਦੋ। ਯਾਰ, ਉਹ ਲੁੱਟ ਕੇ ਖਾ ਗਿਆ ਬਾਬਾ ਫਰੀਦ ਯੂਨੀਵਰਸਿਟੀ। ਲੋਕਾਂ ਦੀ ਅੱਖਾਂ ਬੰਦ ਨੇ ਬਾਬਾ ਫਰੀਦ ਯੂਨੀਵਰਸਿਟੀ ਨੂੰ ਲੈ ਕੇ। ਕਹਿੰਦੇ ਪੰਜਾਬ ਯੂਨੀਵਰਸਿਟੀ ਸਾਡੇ ਹੱਥੋਂ ਚਲੇ ਜਾਏਗੀ, ਬਾਬਾ ਫਰੀਦ ਯੂਨੀਵਰਸਿਟੀ ਨਹੀਂ ਤੁਹਾਡੇ ਹੱਥੋਂ ਜਾਏਗੀ? ਤੁਹਾਡੀਆਂ ਅੱਖਾਂ ਨਹੀਂ ਖੁੱਲੀਆਂ ਹੈਗੀਆਂ ਤੁਸੀਂ?
ਪਰ ਮਾਨ ਸਾਹਿਬ, ਜਿਵੇਂ ਤੁਸੀਂ ਲੁੱਟ ਦੀ ਗੱਲ ਕਰਦੇ ਹੋ, ਇਲਜ਼ਾਮ ਤਾਂ ਤੁਹਾਡੇ ਤੇ ਵੀ ਲੱਗਦਾ, ਕਹਿੰਦੇ ਤੁਸੀਂ ਵੀ ਕਈ ਮਾਮਲਿਆਂ ਦੇ ਵਿੱਚ ਤੁਹਾਡੇ ਤੇ ਇਲਜ਼ਾਮ ਲੱਗਦਾ, ਕਹਿੰਦੇ ਤੁਸੀਂ ਵੀ ਲੁੱਟਦੇ ਹੋ, ਪੈਸੇ ਲੈ ਕੇ ਚੁੱਪ ਕਰ ਜਾਂਦੇ ਹੋ, ਗੱਲ ਇਹ ਵੀ ਹੁੰਦੀ ਆ ਫਿਰ?
ਬਾਈ ਜੀ ਦੇਖੋ, ਜਿਹੜਾ ਬੰਦਾ ਸੱਚ ਦੀ ਆਵਾਜ਼ ਨੂੰ ਬੋਲਦਾ ਏ ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤਾ ਜਾਂ ਉਹਨੂੰ ਕਹਿੰਦੇ ਕਿ ਬੰਦਾ ਪੈਸੇ ਲੈ ਕੇ ਬੰਦ ਕਰਤਾ ਜਾਂ ਚੁੱਪ। ਮੈਂ ਅੱਜ ਤੱਕ ਕਦੇ ਚੁੱਪ ਨਹੀਂ ਕੀਤਾ, ਪੂਰੇ ਮੀਡੀਆ ਔਨ ਰਿਕਾਰਡ ਮੇਰਾ ਰਿਕਾਰਡ ਰਹਿੰਦਾ, ਕਦੇ ਮੈਂ ਚੁੱਪ ਨਹੀਂ ਕੀਤਾ ਅੱਜ ਤੱਕ। ਜਿਹੜਾ ਬਾਬਾ ਫਰੀਦ ਯੂਨੀਵਰਸਿਟੀ ਦੀ ਆਪਾਂ ਗੱਲ ਕਰਦੇ ਆਂ, ਮੈਂ ਅੱਜ ਤੱਕ ਨਾ ਇਹਨਾਂ ਤੋਂ ਡਰਿਆ, ਸਿਰਫ ਆਵਾਜ਼ ਨੂੰ ਉੱਪਰ ਲੈ ਕੇ ਜਾ ਰਿਹਾ। ਸੂਬਾ ਸਰਕਾਰ ਦੀਆਂ ਅੱਖਾਂ ਬੰਦ ਨੇ। ਸਾਡੇ ਮਾਣਯੋਗ Bhagwant Mann ਜੀ ਪੂਰੀ ਸਰਕਾਰ ਚਲਾ ਰਹੇ, ਪੂਰਾ ਪੰਜਾਬ ਚਲਾ ਰਹੇ ਨੇ, ਪਰ ਇਹਨਾਂ ਦੇ ਕੰਨਾਂ ਤੋਂ ਜੂੰ ਨਹੀਂ ਸਰਕੀ, ਕਿਉਂਕਿ ਉੱਥੇ ਪਤਾ ਨਹੀਂ ਤੇ ਕੀ ਚੱਲੇ। ਉੱਥੇ ਬੰਦੇ ਭਰਤੀ ਕੀਤੇ ਜਾ ਰਹੇ ਨੇ ਜਿਨ੍ਹਾਂ ਨੂੰ ਕੋਈ ਪੰਜਾਬੀ ਦਾ ਤਜਰਬਾ ਨਹੀਂ ਹੈ, ਲਿਖਣੀ ਤੱਕ ਨਹੀਂ ਆਉਂਦੀ, ਪੜ੍ਹਨੀ ਤੱਕ ਨਹੀਂ ਆਉਂਦੀ, ਸਿਰਫ ਇੰਗਲਿਸ਼ ਤੇ ਹਿੰਦੀ ਆਉਂਦੀ, ਉਹਨਾਂ ਨੂੰ ਭਰਤੀ ਕੀਤਾ ਜਾਂਦਾ। ਇਹਨਾਂ ਨੂੰ ਅੱਖਾਂ ਨਹੀਂ ਖੁੱਲਦੀਆਂ ਇਹਨਾਂ ਦੀਆਂ। ਜਿਹੜੇ ਲੋਕ ਉੱਥੋਂ ਫਰੀਦਕੋਟ ਦੇ ਲੋਕਲ ਲੋਕ ਨੇ, ਉਹਨਾਂ ਨੂੰ ਨਹੀਂ ਪਤਾ ਲੱਗਦਾ, ਉੱਥੋਂ ਦੇ ਮੀਡੀਆ ਨੂੰ ਨਹੀਂ ਪਤਾ ਲੱਗਦਾ ਕਿ ਵੀ ਚੱਲ ਕੀ ਰਿਹਾ ਉੱਥੇ, ਕੀ ਨਹੀਂ ਚੱਲ ਰਿਹਾ।
ਨਹੀਂ ਮਾਨ ਸਾਹਿਬ, ਤੁਸੀਂ ਗੱਲ ਕੀਤੀ ਹੈ ਕਿ ਬਾਹਰੋਂ ਬੰਦੇ ਭਰਤੀ ਕੀਤੇ ਜਾ ਰਹੇ ਨੇ, ਮੈਡੀਕਲ ਕਾਲਜ ਆ, ਮੈਡੀਕਲ ਜੇ ਆਪਾਂ ਲਾਈਨ ਦੀ ਗੱਲ ਕਰੀਏ ਤਾਂ ਹਨਾ MBBS ਹੁੰਦੀ ਆ, ਬਹੁਤ ਉੱਚ ਕੋਟੀ ਦੇ ਜਿਹੜੇ ਵਿਦਿਆਰਥੀ ਹੁੰਦੇ ਨੇ, ਚਾਹੇ ਉਹ ਪੂਰੇ ਭਾਰਤ 'ਚ ਹੋਣ, ਜਿਹੜਾ ਉਹਨਾਂ ਨੂੰ ਉੱਥੇ ਲਿਆਂਦਾ ਜਾ ਸਕਦਾ। ਕਈ ਡਾਕਟਰ ਹੁੰਦੇ ਨੇ, MBBS ਹੁੰਦੇ ਨੇ, ਸਪੈਸ਼ਲਿਸਟ ਹੁੰਦੇ ਨੇ ਹਨਾ, ਉਹ ਬਾਹਰੋਂ ਵੀ ਹੋ ਸਕਦੇ, ਉਹਨਾਂ ਨੂੰ ਵੀ ਉੱਥੇ ਪੜ੍ਹਾਉਣ ਲਈ ਲਿਆਂਦਾ ਜਾ ਸਕਦਾ। ਉਹਦੇ ਲਈ ਫਿਰ ਪੰਜਾਬੀ ਦੀ, ਜਿਵੇਂ ਤੁਸੀਂ ਕਹਿ ਰਹੇ ਹੋ ਕਿ ਪੰਜਾਬੀ ਨਹੀਂ ਹੈਗੀ, ਪੰਜਾਬੀ ਉਹਨਾਂ ਨੂੰ ਆਉਂਦੀ ਨਹੀਂ ਹੈਗੀ, ਫਿਰ ਉਹਨਾਂ ਨੂੰ ਵੀ ਲਿਆਂਦਾ ਜਾ ਸਕਦਾ ਨਾ, ਗੱਲ ਤਾਂ ਇਹ ਹੈ।
ਦੋ ਚੀਜ਼ਾਂ ਨੇ। ਤੁਸੀਂ ਕਹਿ ਰਹੇ ਕੋਈ ਬੰਦਾ ਪੂਰੇ ਇੰਡੀਆ 'ਚ ਪੜ੍ਹ ਕੇ ਕਿਤੇ ਵੀ ਲੱਗ ਸਕਦਾ। ਬਾਈ ਜੀ, ਪੰਜਾਬ 'ਚ ਸਾਡੇ 'ਚ ਬੱਚੇ ਨਹੀਂ ਹੈਗੇ? ਪੰਜਾਬ ਕੋਈ ਪੜ੍ਹਿਆ ਲਿਖਿਆ ਬੰਦਾ ਨਹੀਂ ਹੈ? ਤੇ ਹਿਮਾਚਲ ਦੇ ਕਿਉਂ ਆਉਂਦੇ ਨੇ, ਦਿੱਲੀ ਦੇ ਕਿਉਂ ਆਉਂਦੇ ਨੇ? ਸਭ ਤੋਂ ਜ਼ਿਆਦਾ ਹਿਮਾਚਲ ਦੇ ਜਾਂ ਦਿੱਲੀ ਦੇ, ਜਾਂ ਜਿਹੜੇ ਡਾਕਟਰ ਰਜੀਵ ਸੂਦ ਜੀ ਨੇ ਦਿੱਲੀ ਤੋਂ ਰਹਿਣ ਵਾਲੇ, ਹਿਮਾਚਲ ਤੋਂ, ਕਿਉਂਕਿ ਹਿਮਾਚਲ ਦੇ ਰਹਿਣ ਵਾਲੇ ਇਸ ਕਰਕੇ ਉੱਥੋਂ ਰੱਖੇ ਜਾਂਦੇ ਨੇ।
ਤੇ ਜਿਹੜੇ ਸਾਡੇ ਪੰਜਾਬ 'ਚ ਕੋਈ ਫਰੀਦਕੋਟ ਦਾ ਚਲੋ ਨਹੀਂ ਹੈ ਸ਼ਹਿਰ ਦਾ ਕੋਈ ਪੜ੍ਹਨ ਵਾਲਾ, ਮੈਂ ਉੱਥੋਂ ਦੇ ਵੀ ਬਹੁਤ ਲੋਕ ਪੜ੍ਹਨ ਵਾਲੇ ਨੇ, ਹੋਰ ਪੰਜਾਬ 'ਚ ਹੈ ਨਹੀਂ ਥਾਂ ਕੋਈ ਬੱਚੇ ਪੜ੍ਹਨ ਵਾਲੇ ਹੈ ਨਹੀਂ। ਸਾਡੇ ਪੰਜਾਬ 'ਚੋਂ ਲੋਕ ਬਾਹਰ ਤਰੱਕੀ ਕਰਕੇ ਬੈਠੇ ਬਿਜ਼ਨਸਮੈਨ ਨੇ, IAS ਲੱਗ ਬਾਹਰ ਵੀ ਪੁਲਿਸ 'ਚ ਭਰਤੀ ਨੇ, ਸਾਡੇ ਪੰਜਾਬ ਦੇ ਬਾਹਰਲੀ ਸਟੇਟਾਂ 'ਚ IAS ਨੇ, IPS ਅਫਸਰ ਨੇ, ਤੇ ਇਹ ਲੋਕਾਂ ਨੂੰ ਨਹੀਂ ਦਿਖਦਾ, ਇਹ ਆਪਣੇ ਬੰਦੇ ਕੋਈ ਭਰਤੀ ਕਰਦਾ।
ਮਾਨ ਸਾਹਿਬ, ਉਹ ਇੱਕ ਮੈਡੀਕਲ ਪ੍ਰਸ਼ਾਸਨ ਆ ਹਨਾ, ਮੈਡੀਕਲ ਕਾਲਜ ਦਾ ਪ੍ਰਸ਼ਾਸਨ ਆ, ਕਾਲਜ ਪ੍ਰਸ਼ਾਸਨ ਹੈ, ਪਰ ਤੁਸੀਂ ਸਵਾਲ ਉਦੋਂ ਕਿਉਂ ਨਹੀਂ ਚੱਕੇ ਜਦੋਂ ਭਾਰਤ ਜਿਹੜਾ ਪੰਜਾਬ ਦਾ ਮੁੱਖ ਮਨੁੱਖੀ ਅਧਿਕਾਰ ਹੈ ਉਹਦਾ ਜਿਹੜਾ ਚੇਅਰਮੈਨ ਦਿੱਲੀ ਤੋਂ ਲਾਇਆ ਜਾਂਦਾ, ਪੰਜਾਬ ਵਿਕਾਸ ਬੋਰਡ ਹੈ ਉਹਦਾ ਚੇਅਰਮੈਨ ਦਿੱਲੀ ਤੋਂ ਲਾਇਆ ਜਾਂਦਾ, ਪੰਜਾਬ ਦਾ ਪ੍ਰਦੂਸ਼ਣ ਬੋਰਡ ਹੈ ਉਹਦਾ ਚੇਅਰਮੈਨ ਦਿੱਲੀ ਤੋਂ ਲਾਇਆ ਜਾਂਦਾ, ਉਦੋਂ ਕਿਉਂ ਨਹੀਂ ਸਵਾਲ ਚੱਕੇ ਜਾਂਦੇ?
ਬਾਈ ਜੀ, ਹਰ ਮੇਰੇ ਮੀਡੀਆ 'ਚ ਮੈਂ ਆਵਾਜ਼ ਬੋਲਦਾ ਰਹਿਣਾ, ਪਰ ਬਾਈ ਜੀ ਮੈਂ ਲੋਕਾਂ ਦੇ ਕੰਨਾਂ ਤੱਕ ਪਹੁੰਚਦੀ ਮੇਰੀ ਆਵਾਜ਼, ਪਰ ਲੋਕ ਮੇਰਾ ਸਾਥ ਦੇਣ ਤਾਂ ਤਾਂ ਕੁਛ ਕਰਾਂਗੇ। ਹੁਣ ਸਾਰੇ ਕਹਿੰਦੇ ਸਾਡੇ ਪੰਜਾਬ ਯੂਨੀਵਰਸਿਟੀ ਹੱਥੋਂ ਨਿਕਲ ਜੇਗੀ, ਯਾਰ ਬਾਬਾ ਫਰੀਦ ਯੂਨੀਵਰਸਿਟੀ ਨਹੀਂ ਸਾਡੇ ਹੱਥੋਂ ਨਿਕਲੇਗੀ, ਜਿਹੜਾ ਕਿ ਉੱਥੋਂ ਦਾ BC ਪਿਛਲੇ 6 ਮਹੀਨਿਆਂ ਤੋਂ 3 ਗੱਡੀਆਂ ਲੈ ਗਿਆ, Fortuner, Crysta, high cross, Innova, 3 ਮਹੀਨੇ 'ਚ ਕਿੱਥੋਂ ਗੱਡੀਆਂ ਆ ਗਈਆਂ? ਆਪਣੇ ਜਿਹੜੇ ਇਹਦੇ ਬੱਚੇ ਨੇ ਵਿਦੇਸ਼ਾਂ 'ਚ ਬੈਠੇ ਨੇ, ਉੱਥੋਂ ਦੇ PR ਨੇ, ਨੈਸ਼ਨਲਟੀ ਨੇ, ਇਹ ਕੀ ਕਰਦੇ ਨੇ? ਉਹਨਾਂ ਨੂੰ ਸੈਲਰੀਆਂ ਦਿੰਦੇ ਸੀ। ਹੁਣ ਮੈਂ ਕਹਿੰਦਾ ਸੁਧਾਰ ਕਰ ਲਿਆ ਹੋਵੇ ਤਾਂ ਕਹਿ ਨਹੀਂ ਸਕਦਾ, ਪਿਛਲੇ 4 ਤੋਂ 5 ਮਹੀਨਿਆਂ ਤੋਂ ਸੈਲਰੀ ਜਾਂਦੀ ਸੀ ਇਹਨਾਂ ਨੂੰ, ਉਦੋਂ ਨਹੀਂ ਦੇਖਿਆ ਇਹਨਾਂ ਨੂੰ। ਤੇ ਆਪਣੇ ਬੰਦੇ ਨੂੰ ਸੈਲਰੀਆਂ ਦਿੰਦੇ ਨੂੰ, ਉਹਨਾਂ ਨੂੰ ਇੰਡੀਆ ਵੀਜ਼ਾ ਚਾਹੀਦਾ ਆਉਣ ਵਾਸਤੇ, ਯਾਨੀ ਪਰਮਿਟ ਚਾਹੀਦਾ, ਜੇ ਸੈਲਰੀਆਂ ਦੇਣ ਤੇ ਇੰਡੀਆ ਦਾ ਪਰਮਿਟ ਚਾਹੀਦਾ, ਬਟ ਲੇਕਿਨ ਉਹ ਟੂਰਿਸਟ ਵੀਜ਼ੇ ਤੇ ਆਉਂਦੇ ਨੇ ਇੰਡੀਆ, ਉਹਨਾਂ ਨੂੰ ਸੈਲਰੀਆਂ ਕਿਵੇਂ ਦਿੰਦੇ ਨੇ, ਕਿਵੇਂ ਪਹੁੰਚਾਉਂਦੇ ਨੇ ਸੈਲਰੀਆਂ? ਪਿਛਲੇ 6 ਮਹੀਨਿਆਂ 'ਚ 3 ਗੱਡੀਆਂ 50 ਲੱਖ ਦੀ, ਮਤਲਬ 1 ਕਰੋੜ ਦੇ ਪਲੱਸ ਗੱਡੀਆਂ ਨੇ ਇਹਨਾਂ ਕੋਲ, ਉਹ ਕਿੱਥੋਂ ਆਇਆ ਕਰੋੜ ਰੁਪਈਆ? ਜੇ ਇਹਨਾਂ ਦੀ ਇਨਕੁਆਇਰੀ ਕਰੇ ਨਾ, ਬਹੁਤ ਕੁਝ ਨਿਕਲਣ ਨੂੰ ਆਏਗਾ। ਪਹਿਲਾਂ ਮੈਂ ਲਾਉਂਡਰੀ ਮਸ਼ੀਨਾਂ 90 ਲੱਖ ਰੁਪਏ ਦੀਆਂ ਬਿਨਾਂ ਟੈਂਡਰ ਤੋਂ ਗਈਆਂ ਸੀ, ਉਹ ਕਿੱਥੇ ਚਲੇ ਗਈਆਂ? ਬਿਨਾਂ ਟੈਂਡਰ ਤੋਂ ਇਹਨਾਂ ਨੇ ਸਾਰਾ ਕੁਝ ਘਪਲੇ ਕਰਦੇ ਨੇ ਬਿਨਾਂ ਟੈਂਡਰ ਤੋਂ, ਔਰ ਟੈਂਡਰ ਦਿੰਦੇ ਨੇ ਆਪਦੇ ਦਿੱਲੀ ਦੇ ਬੰਦੇ ਨੂੰ, ਕਿਉਂ ਕਿ ਇਹਨੂੰ ਉੱਥੋਂ ਪੈਸਾ ਬਣਦਾ ਏ।
ਮਾਨ ਸਾਹਿਬ, ਜਾਂਚ ਫਿਰ ਕਿਉਂ ਨਹੀਂ ਹੋ ਰਹੀ? ਤੁਸੀਂ ਪਹਿਲਾਂ ਵੀ ਅੱਜ ਤੋਂ 5-6 ਮਹੀਨੇ ਪਹਿਲਾਂ ਵੀ ਜਿਹੜਾ ਇਹ ਮੁੱਦਾ ਚੱਕਿਆ ਸੀ, ਉਦੋਂ ਵੀ ਤੁਸੀਂ ਲੈ ਕੇ ਆਏ ਸੀ ਕਿ ਜਿਹੜੀਆਂ ਲਾਂਡਰਿੰਗ ਮਸ਼ੀਨਾਂ ਨੇ 90 ਲੱਖ ਦੀਆਂ ਉਹ ਲਿਆਤੀਆਂ, ਟੈਂਡਰ ਜਿਹੜੇ ਦਿੱਲੀ ਨੂੰ ਦੇਤੇ, ਉਦੋਂ ਵੀ ਤੁਹਾਡੇ ਵੱਲੋਂ ਪੀਸੀ ਕੀਤੀ ਗਈ ਸੀ, ਉਦੋਂ ਵੀ ਬੜਾ ਹਾਈਲਾਈਟ ਮੁੱਦਾ ਹੋਇਆ ਸੀ। ਫਿਰ ਇਹ ਠੰਡਾ, ਮੈਂ ਪਹਿਲਾਂ ਵਾਲਾ ਸਵਾਲ ਫਿਰ ਉਹੀ ਕਿ ਮੁੱਦਾ ਠੰਡਾ ਕਿਉਂ ਹੋਇਆ, ਹੁਣ ਤੱਕ ਜਾਂਚ ਕਿਉਂ ਨਹੀਂ ਹੋਈ, ਸਰਕਾਰ ਨੇ ਉੱਥੇ ਆਪਣੇ ਬੰਦੇ ਕਿਉਂ ਨਹੀਂ ਭੇਜੇ, ਸਿਹਤ ਮੰਤਰੀ ਬਲਬੀਰ ਸਿੰਘ, ਡਾਕਟਰ ਬਲਬੀਰ ਸਿੰਘ ਨੇ, ਉਹਨਾਂ ਨੇ ਉੱਥੇ ਜਾਂਚ ਕਿਉਂ ਨਹੀਂ ਕੀਤੀ? ਕਿਉਂਕਿ ਪਿਛਲੇ ਦਿਨ ਉਹ ਵੀ ਉੱਥੇ ਪਹੁੰਚਦੇ ਆ, ਤਾਂ ਉਹਨਾਂ ਦੇ ਸਾਹਮਣੇ ਇਹ ਮੁੱਦਾ ਕਿਉਂ ਨਹੀਂ ਆਇਆ?
ਬਾਈ ਜੀ, ਜੇ ਇਹਨਾਂ ਦੀ ਅੱਖਾਂ ਖੁੱਲਣ ਤਾਂ ਤਾਂ ਇਹਨਾਂ ਨੂੰ ਮੁੱਦਾ ਪਤਾ ਲੱਗੇ, ਜਦੋਂ ਅੱਖਾਂ ਹੀ ਨਹੀਂ ਖੁੱਲਦੀਆਂ ਇਹਨਾਂ ਨੂੰ ਤਾਂ ਤਾਂ ਪਤਾ ਨਹੀਂ ਲੱਗਦਾ। ਇਹਨਾਂ ਦੀ ਆਪ ਦੀ ਸਰਕਾਰ ਹੈ ਯਾਰ, ਆਪ ਦੀ ਸਰਕਾਰ ਕਰਨੇ ਆਪਣੀ ਬੇਇੱਜ਼ਤੀ ਨਾ ਕਰਾਉਣਾ ਚਾਹੁੰਦੇ ਮੇਰੇ ਹਿਸਾਬ ਨਾਲ ਤਾਂ ਇਹੀ ਕਹਿ ਸਕਦੇ। ਉੱਥੋਂ ਦਾ ਗੁਰਦਿੱਤ ਸੇਖੋਂ ਸ਼ਰੇਆਮ ਵਿਜੀਲੈਂਸ ਨੂੰ ਜਾਣ ਤੋਂ ਰੋਕਦਾ ਵੀ ਤੁਸੀਂ ਜਾਓ ਨਾ, ਕਿਉਂ ਕਰਦੇ ਉੱਥੇ ਵੈਰੀਫਿਕੇਸ਼ਨ? ਕੋਈ ਗੱਲ ਨਹੀਂ, ਉੱਥੋਂ ਦੇ ਨੂੰ ਰੋਕਦੇ, CBI ਨੂੰ ਰੋਕ ਕੇ ਦਿਖਾਵੇ, CBI ਨੂੰ ਰੋਕ ਕੇ ਦਾ ਮੈਂ ਕਹਿੰਦਾ ਕਿ CBI ਨੂੰ ਰੋਕ ਕੇ ਦਿਖਾਵੇ, ਇਹਨਾਂ ਦਾ ਨਾ ਜਲੂਸ ਕੱਢਿਆ ਜਿਹੜਾ ਰਾਜੀਵ ਸੂਦ ਪੱਕਾ ਜੇਲ੍ਹ 'ਚ ਸੁੱਟਾਂਗੇ ਇਹਨਾਂ ਨੂੰ ਪੂਰਾ। ਮੈਨੂੰ CBI ਤੇ ਪੂਰਾ ਮਾਣ ਹੈ।
ਵਿਜੀਲੈਂਸ ਜਾਂਚ ਏਜੰਸੀ ਆ, MLA ਦੇ ਕਹਿਣ ਤੇ ਵਿਜੀਲੈਂਸ ਚੱਲੂਗੀ ਹੁਣ?
ਇਹੀ ਕਹਿ ਸਕਦੇ ਸੂਬਾ ਸਰਕਾਰ ਤੇ ਚੱਲ ਰਹੀ, ਜਿਹੜੇ ਉੱਥੋਂ ਦਾ MLA ਕਹਿਣ ਤੋਂ ਬਾਅਦ ਵੀ ਉਹ ਨਹੀਂ ਜਾਂਦੇ।
ਇਹਨਾਂ ਨੂੰ ਜਦੋਂ ਬੰਦੇ ਦੀ ਇੱਕ LOC ਜਾਰੀ ਹੋ ਜਾਂਦੀ ਹੈ, ਤੁਸੀਂ ਆਪ ਲਾ ਲਓ, ਪੂਰੇ ਟਾਈਮ ਨਾਲ ਉੱਥੇ ਨਹੀਂ ਜਾਂਦਾ, ਵਾਈਸ ਚਾਂਸਲਰ ਆਫਿਸ ਨਹੀਂ ਜਾਂਦਾ, ਮਤਲਬ ਰੈਗੂਲਰ ਜਾਣਾ ਹੁੰਦਾ, ਉਹ ਹਫਤੇ 'ਚ ਨੂੰ ਮੰਨ ਲਓ 2 ਦਿਨ ਹੀ ਜਾਂਦਾ, 3 ਦਿਨ ਹੀ ਜਾਂਦਾ। ਇਹ ਕੀ ਚੱਕਰ ਹੈ?
ਵੀਸੀ ਨਾਲ ਕੀ ਖੁੰਦਕ ਹੈ? ਵੀਸੀ ਸੂਦ ਨਾਲ ਕੀ ਖੁੰਦਕ ਹੈ ਤੁਹਾਡੀ?
ਮੇਰੀ ਬੀਸੀ ਬਾਈ ਜੀ, ਮੇਰੀ ਬੀਸੀ ਨਾਲ ਥੋੜੀ ਖੁੰਦਕ, ਕਿਹੜੀਆਂ ਗੱਲਾਂ ਕਰਦੇ ਆ ਤੁਸੀਂ? ਮੇਰੀ ਬੀਸੀ ਨਾਲ ਕਾਹਤੋਂ ਖੁੰਦਕ ਹੈ ਯਾਰ?
ਘੁੰਮ ਘੁਮਾ ਕੇ ਮਾਨ ਸਾਹਿਬ, ਤੁਸੀਂ ਮਾਨ ਸਾਹਿਬ ਘੁੰਮ ਘੁਮਾ ਕੇ ਤੁਸੀਂ ਆਈਬੀਸੀ ਤੇ ਜਾਂਦੇ ਹੋ ਨਾ।
ਨਾ ਜੀ, ਨਾ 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 ਨਾ, ਨਹੀਂ ਯਾਰ ਬਾਈ, ਬੀਸੀ ਨਾਲ ਮੇਰੀ ਕਾਹਤੋਂ ਹੋਊਗੀ? ਮੈਨੂੰ ਇਹ ਦੱਸੋ, ਮੇਰੇ ਕੋਈ ਦੁਸ਼ਮਣ ਥੋੜੀ ਯਾਰ।
ਗੱਲ ਤਾਂ ਸੁਣੋ ਨਾ, ਤੁਸੀਂ ਘੁੰਮ ਘੁਮਾ ਕੇ ਆਈਬੀਸੀ ਤੇ ਜਾਂਦੇ ਹੋ ਨਾ।
ਉੱਥੇ ਜੋ ਉੱਥੋਂ ਆਪਦੇ ਬੰਦੇ ਕਿਉਂ ਰੱਖਦੇ? ਸਾਡੇ ਪੰਜਾਬ 'ਚ ਬੰਦਾ ਹੈ ਨਹੀਂ ਬਾਈ ਕੋਈ ਯਾਰ।
ਉਦੋਂ ਦੇ ਤੁਸੀਂ ਗੱਲ ਸੁਣੋ ਮੇਰੀ, ਤੁਸੀਂ ਇੰਨੇ ਧਰਨਿਆਂ ਤੇ ਬਹਿੰਦੇ ਹੋ ਮਾਨ ਸਾਹਿਬ, ਤੁਸੀਂ ਧਰਨਾ ਕਿਉਂ ਨਹੀਂ ਲਾਇਆ?
ਕਿਉਂ ਬਾਈ, ਸਾਡੇ ਪੰਜਾਬ 'ਚ ਬੰਦੇ ਹੈ ਨਹੀਂ ਯਾਰ? ਆਪਣੇ ਪੰਜਾਬ 'ਚ ਮੈਂ ਲਾਉਂਗਾ ਧਰਨਾ, ਆਉਣ ਵਾਲੇ ਤੁਸੀਂ 5 ਦਿਨਾਂ ਦੀ ਵੇਟ ਕਰੋ, ਮੈਂ ਧਰਨਾ ਲਾਉਂਗਾ ਬਈ ਯਾਰ, ਮੈਂ ਧਰਨਾ ਲਾਉਣਾ ਬਾਈ ਯਾਰ, ਮੈਂ ਧਰਨਾ ਲਾਉਂਗਾ।
ਤੁਸੀਂ ਲਾਉਂਦੇ ਵੀ, ਤੁਸੀਂ ਵਿਜੀਲੈਂਸ ਦੇ ਸਾਹਮਣੇ ਧਰਨਾ ਲਾਉਂਦੇ ਮਾਨ ਸਾਹਿਬ, ਹਾਸੇ ਵਾਲੀਆਂ ਗੱਲਾਂ ਕਰਦੇ ਹੋ ਤੁਸੀਂ, ਹਾਸੇ ਵਾਲੀਆਂ ਗੱਲਾਂ ਕਰਦੇ ਮਾਨ ਸਾਹਿਬ।
ਮੈਂ ਹਾਸੇ ਵਾਲੇ ਕਿਉਂ? ਮੈਂ ਧਰਨਾ ਲਾਉਂਗਾ, ਮੇਰਾ ਰਾਈਟ ਹੈ, ਮੈਂ ਲਾਉਂਗਾ, ਸੰਵਿਧਾਨ 'ਚ ਲਿਖਿਆ ਜਿਹਦਾ ਨਹੀਂ।
ਤੁਸੀਂ ਧਰਨਾ ਲਾਉਂਦੇ ਨਾ ਵੀ ਵਿਜੀਲੈਂਸ ਨੇ ਕਾਰਵਾਈ ਨਹੀਂ ਕੀਤੀ ਕੋਈ, ਧਰਨਾ ਲਾਉਂਦੇ ਜੀ।
ਮੈਂ ਲਾਉਂਗਾ, ਮੈਂ ਲਾਉਂਗਾ ਬਾਈ ਜੀ, ਮੈਂ ਲਾਉਂਗਾ ਧਰਨਾ, ਮੈਨੂੰ ਰੋਕ ਕੇ ਦਿਖਾਵੇ ਕੋਈ, ਮੇਰਾ ਹੱਕ ਹੈ ਧਰਨਾ ਲਾਉਣਾ। ਆਉਣ ਵਾਲੇ 2 ਤੋਂ 3 ਦਿਨ ਤੁਹਾਨੂੰ ਧਰਨੇ ਤੁਹਾਡੇ ਮੀਡੀਆ ਰਾਹੀਂ ਦੱਸੂਗਾ ਵੀ ਧਰਨਾ ਲਾਇਆ ਮੈਂ, ਆਹ ਦੇਖੋ ਬੈਠੇ ਇੱਥੇ।
ਜੀ
ਔਰ ਸੀਬੀਆਈ ਨੇ ਜਾਂਚ ਕਰੂਗੀ, ਉਹ ਵੀ ਤੁਹਾਨੂੰ ਪਤਾ ਲੱਗੂਗਾ ਕਿ ਮਾਨ ਸਾਹਿਬ ਝੂਠ ਬੋਲਦੇ ਸੀ ਜੇ ਉੱਥੇ ਬਾਕੀ ਇਹ ਚੀਜ਼ਾਂ ਚੱਲ ਰਹੀਆਂ ਸੀ ਜਾਂ ਸੱਚ ਹੈ ਝੂਠ ਬੋਲ, ਤੁਹਾਨੂੰ ਆਪਣੇ ਆਪ ਪਤਾ ਲੱਗੂਗਾ ਬਾਈ ਜੀ।
ਮਾਨ ਸਾਹਿਬ, ਤੁਸੀਂ ਕੱਲ੍ਹ ਦੀ ਦੇਖੀ ਹੋਣੀ ਆ ਵੀਡੀਓ, ਕੱਲ੍ਹ ਅਨੰਦਪੁਰ ਸਾਹਿਬ ਦੇ ਵਿੱਚ ਜਿਹੜੀ ਦਿੱਲੀ ਆਪਣੀ ਚੰਡੀਗੜ੍ਹ ਤੋਂ ਬਾਹਰ ਵਿਧਾਨ ਸਭਾ ਲੱਗੀ ਹੈ, ਉੱਥੇ ਇੱਕ ਜਿਹੜਾ ਟਾਵਰ ਮੋਰਚਾ ਲੱਗਿਆ ਹੋਇਆ, ਸਿੰਘ ਕਾਫੀ ਪਿਛਲੇ ਕਈ ਮਹੀਨਿਆਂ ਤੋਂ ਟਾਵਰ ਤੇ ਬੈਠਾ ਏ ਬੇਅਦਬੀਆਂ ਦੇ ਇਨਸਾਫ ਦੇ ਲਈ, ਬੇਅਦਬੀਆਂ ਦੇ ਕਾਨੂੰਨ ਦੇ ਲਈ। ਕੱਲ੍ਹ ਉਹਨਾਂ ਦੇ ਉੱਥੇ ਸਿੰਘ ਪਹੁੰਚਦੇ ਆ, ਉਹ ਸਿੱਧਾ ਸਵਾਲ ਮੁੱਖ ਮੰਤਰੀ ਨੂੰ ਕਰਦੇ ਆ। ਉਹ ਕਹਿੰਦੇ ਜੀ ਹੁਣ ਤੁਸੀਂ ਕਾਨੂੰਨ ਕਿਉਂ ਨਹੀਂ ਬਣਾਇਆ? ਤੁਸੀਂ ਜਿਹੜੇ ਪਵਿੱਤਰ ਸ਼ਹਿਰਾਂ ਦਾ ਦਰਜਾ ਦਿੱਤਾ, ਬਹੁਤ ਸੋਹਣੀ ਗੱਲ ਹੈ, ਮਤਾ ਤੁਸੀਂ ਲਿਆਂਦਾ, ਤੁਸੀਂ ਕਾਨੂੰਨ ਤੇ ਕਿਉਂ ਨਹੀਂ ਮਤਾ ਲਿਆਂਦਾ? ਕੋਈ ਕਾਨੂੰਨ ਦੀ ਗੱਲ ਕਿਉਂ ਨਹੀਂ ਕੀਤੀ? ਤਾਂ ਤੁਸੀਂ ਉੱਥੇ ਕਿਉਂ ਨਹੀਂ ਪਹੁੰਚੇ? ਤੁਸੀਂ ਵੀ ਕਹੋ ਨਾ ਕਿ ਸਾਡਾ ਇਸ ਜਿਹੜਾ ਪੰਜਾਬੀਆਂ ਦਾ ਹੱਲ ਕੀਤਾ ਜਾਵੇ, ਜਿਹੜੇ ਬਾਹਰੋਂ ਪੰਜਾਬੀ ਲਿਆਂਦੇ ਜਾ ਰਹੇ ਨੇ ਜਾਂ ਬਾਹਰੋਂ ਧੱਕੇ ਨਾਲ ਪੰਜਾਬੀ ਬਣਾਇਆ ਜਾ ਰਿਹਾ ਉਹਨਾਂ ਨੂੰ, ਉਹਨਾਂ ਦਾ ਹੱਲ ਕੀਤਾ ਜਾਵੇ। ਤੁਸੀਂ ਵੀ ਜਾ ਕੇ ਨਾ ਕਿਸੇ ਮੀਟਿੰਗ ਦੇ ਵਿੱਚ ਉਹਨਾਂ ਦੇ ਕੋਲ ਪਹੁੰਚੋ, ਕਿਤੇ ਸੰਬੋਧਨ ਕਰਦੇ ਨੇ ਉੱਥੇ ਪਹੁੰਚੋ, ਤੁਸੀਂ ਵੀ ਪਹੁੰਚੋ ਨਾ। ਫਿਰ ਗੱਲ ਤਾਂ ਇਹ ਹੈ
ਬਾਈ ਜੀ, ਤੁਸੀਂ ਮੇਰੇ ਲੱਗਦਾ ਮੇਰੀ ਵੀਡੀਓ ਨਹੀਂ ਦੇਖਦੇ, ਮੈਨੂੰ ਲੱਗਦਾ ਨਹੀਂ ਕਿ ਤੁਸੀਂ ਦੇਖਦੇ ਹੋ, ਸਿਰਫ ਤੁਸੀਂ ਆਪਦਾ ਚੈਨਲ ਦੇਖਦੇ ਹੋ। ਮੇਰੀਆਂ ਵੀਡੀਓ ਦੇਖਿਆ ਕਰੋ, ਮੈਂ ਹਰ ਜਗ੍ਹਾ ਪਹੁੰਚਦਾ ਜਿੱਥੇ ਕੋਈ ਧੱਕਾ ਹੁੰਦਾ ਜਾਂ ਕੋਈ ਹਰ ਮੈਂ ਉਹੀ ਗੱਲ ਕਰ ਰਿਹਾ।
ਬਾਈ ਜੀ, ਮੈਂ ਧੱਕੇ ਦੀ ਗੱਲ ਨਹੀਂ ਕੀਤੀ ਮਾਨ ਸਾਹਿਬ, ਮੈਂ ਇਹ ਗੱਲ ਕੀਤਾ ਜਿੱਥੇ ਸੀਐਮ ਸਾਹਿਬ ਪਹੁੰਚਦੇ ਆ ਉੱਥੇ ਤੁਸੀਂ ਪਹੁੰਚਦੇ ਹੋ।
ਮੈਂ ਬਾਈ ਜੀ, ਮੈਂ ਹਰ ਜਗ੍ਹਾ ਪਹੁੰਚਦਾ, ਜੇ ਉੱਥੇ ਜਾਣ ਦਵੇ ਕਾਫਲੇ ਦੇ ਨਾਲ ਮੈਂ ਜਾ ਕੇ ਦੱਸਾਂ ਵੀ ਆਹ ਮੁੱਦਾ ਚੱਲਦਾ, ਮੈਨੂੰ ਟਾਈਮ ਦੇਵੇ। ਮੈਂ ਟਾਈਮ ਕਿੰਨੀ ਵਾਰ ਲੈ ਚੁੱਕਿਆ, ਮੈਂ ਦੰਨੇ ਟਾਈਮ।
ਪਹੁੰਚਣ ਨੂੰ ਤਾਂ ਪਹੁੰਚਣ ਤਾਂ ਕਿਸੇ ਨੂੰ ਵੀ ਨਹੀਂ ਦਿੰਦੇ ਜੀ ਉੱਥੇ, ਆਪਣੀ ਗੱਲ ਰੱਖਣ ਦਾ।
ਮੈਂ ਬਾਈ ਜੀ ਮੇਰੀ ਗੱਲ, ਮੈਂ ਉਹੀ ਦੱਸ, ਮੈਂ ਪਰਸਨਲ ਸੀਐਮ ਹਾਊਸ ਦੀ, ਮੈਂ ਸੀਐਮ ਹਾਊਸ ਦੀ ਗੱਲ ਬਾਈ ਜੀ, ਮੈਂ ਸੀਐਮ ਹਾਊਸ ਦੀ ਗੱਲ ਕਰਦਾ ਜੀ, ਮੇਰੀ ਗੱਲ ਸੁਣੋ ਬਾਈ ਜੀ, ਮੈਂ ਸੀਐਮ ਹਾਊਸ ਦੀ ਗੱਲ ਕਰਦਾ।
ਜੇ ਤੁਸੀਂ ਪੰਜਾਬੀ ਹੋ ਨਾ, ਜੇ ਤੁਸੀਂ Punjab ਦੀ ਸੇਵਾ ਕਰਦੇ ਹੋ ਤਾਂ ਮਾਨ ਸਾਹਿਬ ਜੇ ਤੁਸੀਂ ਜੀ ਜੀ ਪਹਿਲਾਂ ਤੁਸੀਂ ਕੰਪਲੀਟ ਕਰ ਲਓ ਜੀ,
ਮਿਲਣ ਨੂੰ 3 ਵਾਰ ਟਾਈਮ ਲੈ ਚੁੱਕਿਆ ਕਿ ਬਾਬਾ ਫਰੀਦ ਯੂਨੀਵਰਸਿਟੀ ਦਾ ਮਸਲਾ, ਉਹ ਅੰਦਰ ਤੋਂ ਹੀ ਐਪਲੀਕੇਸ਼ਨ ਨਹੀਂ ਆਉਂਦੀ, ਟਾਈਮਲੀ ਪਾਸ ਬਣਾ ਕੇ ਭੇਜੋ, ਆਉਂਦੀ ਹੀ ਨਹੀਂ। ਮੈਂ ਵੇਟ ਕਰਕੇ ਮੈਂ ਆ ਜਾਂਦਾ, ਮੈਂ ਵੀ ਐਡਾ ਥੋੜੀ ਵਿਹਲਾ 2 ਘੰਟੇ ਵੇਟ ਕਰ ਸਕਦਾ, ਤਿੰਨ ਪੂਰਾ ਦਿਨ ਥੋੜੀ ਮੈਂ ਵੇਟ ਕਰ ਸਕਦਾ।
ਤੁਸੀਂ ਡਾਕ ਰਾਹੀਂ ਭੇਜ ਦਿਓ
ਮੈਂ ਭੇਜੀਆਂ, ਮੇਰੇ ਕੋਲ ਸਾਰੇ ਐਵੀਡੈਂਸ, ਮੈਂ ਡਾਕ ਰਾਹੀਂ ਭੇਜੇ, ਮੇਲ ਰਾਹੀਂ ਭੇਜੇ। ਮੈਂ ਹੋਰ ਕੀ ਕਹਤਾ ਤੁਹਾਨੂੰ ਇਹਦੇ ਉੱਪਰ, ਹੋਰ ਕਰ ਕੀ ਦਵਾਂ ਹੁਣ?
ਜੀ। ਜੀ
ਮੈਂ ਸੀਐਮ ਉਹਦੇ ਬਾਅਦ ਧਰਨਾ ਲਾ ਕੇ ਬਹਿ ਜਾ?
ਐਡਾ ਕਿ ਮੈਂ ਵੀ ਵਿਹਲਾ ਨਹੀਂ, ਸਿਰਫ ਧਰਨਾ ਲਾਉਂਗਾ ਬਾਬਾ ਫਰੀਦ ਯੂਨੀਵਰਸਿਟੀ ਦੇ ਬਾਹਰ ਆਉਣ ਵਾਲੇ 2 ਤੋਂ 3 ਦਿਨਾਂ 'ਚ ਤੁਹਾਨੂੰ ਖੁਦ ਪਤਾ ਲੱਗੂਗਾ, ਪੂਰੇ ਮੀਡੀਆ 'ਚ ਦੱਸਾਂਗੇ ਵੀ ਇੱਥੇ ਆਹ ਚੀਜ਼ ਚੱਲ ਰਹੀ ਸੀ, ਆਹ ਕੁਝ ਹੋ ਰਿਹਾ। ਨੀਤੂ ਕੱਕੜ ਜੀ ਨੇ ਜਦੋਂ ਬੰਦੇ ਰੱਖੇ ਸੀ, data entry, security guard, driver ਰੱਖੇ ਸੀ, ਉਹਨੇ ਆਪਣੀ ਜਿਹੜੀ ਬਲੱਡ ਬੈਂਕ ਦੀ ਲੈਬ ਹੁੰਦੀ ਉਹ 'ਚ ਟੈਸਟ ਕਰਵਾਏ ਸੀ। ਸਿਵਲ ਸਰਜਨ 'ਚ ਹੋਣੇ ਚਾਹੀਦੇ ਸੀ ਹਸਪੀਟਲ 'ਚ, ਠੀਕ ਹੈ, ਤੇ ਉਹਨੇ ਆਪਣੇ ਉੱਥੋਂ ਕਿਉਂ ਕਰਵਾ ਲਏ? ਇਹਦੀ ਇਨਕੁਆਰੀ ਹੋਣੀ ਚਾਹੀਦੀ। ਪੂਰਾ ਇਹਨਾਂ ਦਾ ਜਲੂਸ ਕੱਢਾਂਗਾ, ਥੋੜਾ ਦਿਨ ਵੇਟ ਕਰ ਲਓ, ਪੂਰਾ ਜਲੂਸ ਕੱਢਾਂਗੇ ਇਹਨਾਂ ਦਾ ਆਪਾਂ।
ਤਾਂ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਦਾਂ ਤੁਸੀਂ ਕਿਹਾ ਕਿ ਜਿਹੜਾ ਮੈਡੀਕਲ ਕਾਲਜ ਦੇ ਬਾਹਰ ਧਰਨਾ ਲੱਗੂਗਾ, ਹਨਾ, ਕੀ ਜਿਹੜੇ ਉੱਥੋਂ ਦਾ ਪ੍ਰਸ਼ਾਸਨ ਹੈ, ਜਿਹੜੇ ਉੱਥੋਂ ਦਾ ਸਟਾਫ ਹੈ, ਹਨਾ, ਉਹ ਵੀ ਇਹਨਾਂ ਤੋਂ ਨਾਰਾਜ਼ ਚੱਲਦਾ ਹੋਇਆ ਨਜ਼ਰ ਆਉਂਦਾ ਸੀਗਾ? ਪਿਛਲੇ ਦਿਨਾਂ ਦੇ ਵਿੱਚ ਕਾਫੀ ਵੀਡੀਓ ਵੀ ਸਾਹਮਣੇ ਆਈਆਂ ਸੀ, ਉਹ ਸਟਾਫ ਵੀ ਤੁਹਾਡੇ ਨਾਲ ਲੱਗੂਗਾ ਫਿਰ?
ਮੇਰੇ ਨਾਲ ਉੱਥੋਂ ਦੇ ਬਹੁਤ ਸਾਰੇ ਲੋਕ ਨੇ, ਇਹ ਮੈਂ ਇਕੱਲਾ ਨਹੀਂ ਕਹਿ ਰਿਹਾ, ਉਹ ਸਿਰਫ ਮੀਡੀਆ ਤੋਂ ਆਉਣ ਦੇ। ਜਦੋਂ ਧਰਨਾ ਲੱਗਿਆ ਫਿਰ ਸਾਹਮਣੇ ਲਿਆਉਂਗਾ ਮੈਂ ਵੀ ਆਹ ਦੇਖੋ ਮੇਰੇ ਨਾਲ ਕਿੰਨੀ ਪਬਲਿਕ ਮੇਰੇ ਨਾਲ ਹੈ, ਜਿਹੜੇ ਇੱਥੋਂ ਵੀਸੀ ਸਾਹਿਬ ਤੋਂ ਤੰਗ ਸੀਗੇ, ਵਾਈਸ ਚਾਂਸਲਰ ਤੋਂ ਤੰਗ, ਜਿਹੜਾ ਲੁੱਟ ਕੇ ਖਾ ਗਏ। ਇੱਕ ਮੈਂ ਕਹਿੰਦਾ ਇੱਕ ਬਾਬੇ ਦਾ, ਬਾਬਾ ਫਰੀਦ ਯੂਨੀਵਰਸਿਟੀ ਇੱਕ ਬਾਬੇ ਦੇ ਨਾਂ ਤੋਂ ਜਾਣੀ ਚਾਹੀਦੀ, ਗੁਰੂ ਪੀਰਾਂ ਦੇ ਨਾਂ ਤੋਂ ਜਾਣੀ ਜਾਂਦੀ ਹੈ, ਉਹਦੀ ਗੋਲਕ ਨੂੰ ਖਾ ਗਏ ਨੇ। ਇਹ ਗੋਲਕ ਹੀ ਕਹਾਂਗੇ, ਉਹਦੇ ਗੋਲਕ ਨੂੰ ਖਾ ਗਏ ਤੇ ਉਹਨਾਂ ਦਾ ਨਾਂ ਯੂਜ਼ ਕਰਕੇ ਆਪ ਘਰ ਭਰ ਲਏ, ਹੋਟਲ ਬਣਾ ਲਏ ਇਹਨਾਂ ਨੇ। ਸ਼ਰਮ ਨਹੀਂ ਆਈ? ਸਾਡੇ ਪੰਜਾਬ ਨੂੰ ਬਰਬਾਦ ਕਰ ਚੁੱਕੇ ਸਾਡੇ। ਮੈਂ ਕਹਿੰਦਾ ਵੀਸੀ ਹੋਣਾ ਚਾਹੀਦਾ, ਵਾਈਸ ਚਾਂਸਲਰ ਸਾਡੇ ਪੰਜਾਬ ਦਾ ਹੋਣਾ ਚਾਹੀਦਾ, ਇੱਥੋਂ ਦਾ ਨੁਮਾਇੰਦਾ ਹੋਣਾ ਚਾਹੀਦਾ। ਜਿਹੜੇ ਸਾਡੇ ਪੰਜਾਬ ਦੇ ਬੰਦੇ ਭਰਤੀ ਹੋਣੇ ਚਾਹੀਦੇ, ਹਿਮਾਚਲ ਦੇ ਨਹੀਂ ਹੋਣੇ ਚਾਹੀਦੇ। ਸਾਡੇ ਬੰਦੇ ਨੂੰ ਹਿਮਾਚਲ ਜਗ੍ਹਾ ਹੋਣੀ ਚਾਹੀਦੀ ਦਵੇ, ਅਸੀਂ ਕਹਿੰਦੇ ਹਿਮਾਚਲ ਦੇ ਬੰਦੇ ਰੱਖ ਲਓ। ਸਾਡੇ ਇਹ ਅਥਾਰਟੀ ਨਹੀਂ ਦਿੰਦੇ ਕਿ ਸਾਡੇ ਬੰਦੇ ਨੂੰ ਕਿ ਹਿਮਾਚਲ 'ਚ ਜ਼ਮੀਨ ਲੈ ਲੇ ਜਾਂ ਕੋਠੀ ਲੈ ਲੇ। ਮੈਂ ਕਹਿੰਦਾ ਵੜਨ ਤੱਕ ਨਹੀਂ ਦਿੰਦੇ। ਨਾਲੀ 'ਚ ਤੁਸੀਂ ਦੇਖਿਆ ਤੁਸੀਂ ਕੀ ਹਾਲ ਹੋਇਆ ਸੀ ਸਰਦਾਰਾਂ ਦੇ, ਕਿੰਨਾ ਉਹ ਕਰਦੇ ਸੀਗੇ। ਤੁਹਾਨੂੰ ਹੋਣਾ ਪਿਛਲੇ 3-4 ਮਹੀਨੇ ਦੀ ਗੱਲ ਦੱਸ ਰਿਹਾ ਮੈਂ। ਇਹ ਉੱਥੋਂ ਦੇ ਬੰਦੇ ਭਰਤੀ ਕਰਦੇ ਜਿਹਨੂੰ ਪੰਜਾਬੀ ਦਾ ਕੋਈ ਤਜਰਬਾ ਨਹੀਂ ਹੁੰਦਾ। ਯਾਰ ਦੁਰ ਫਿੱਟੇ ਮੂੰਹ, ਲੋਕਾਂ ਦੀ ਅੱਖਾਂ ਬੰਦ ਹੋਈਆਂ ਫਰੀਦਕੋਟ ਵਾਲਿਆਂ ਦੀਆਂ, ਕਹਿੰਦੇ ਪੰਜਾਬ ਯੂਨੀਵਰਸਿਟੀ ਬਚਾ ਲਓ। ਕਿਉਂ ਬਾਬਾ ਫਰੀਦ ਯੂਨੀਵਰਸਿਟੀ ਤੁਸੀਂ ਬਚਾ ਸਕਦੇ, ਜਿਹੜੀ ਗੁਰੂਆਂ ਦੇ ਨਾਂ ਤੋਂ ਚੱਲਦੀ ਆ ਰਹੀ ਹੈ? ਇੱਕੋ ਯੂਨੀਵਰਸਿਟੀ ਹੈ ਜਿਹੜੀ ਗੁਰੂਆਂ ਦੇ ਨਾਂ ਤੋਂ ਚੱਲਦੀ ਹੈ। ਯਾਰ ਸ਼ਰਮ ਕਰੋ, ਇੱਥੇ ਵੀ ਧਰਨਾ ਲਾ ਲਓ ਕੋਈ। ਕਿੰਨਾ ਕੁ ਮੈਂ ਦੱਸਾਂ ਤੁਹਾਨੂੰ, ਮੈਂ ਕੋਈ ਗੱਲ ਹੀ ਨਾ ਹੋਵੇ, ਮੈਂ ਇਕੱਲਾ ਹੋਊਂਗਾ, ਮੇਰੇ ਨਾਲ ਲੋਕਲ 2-4 ਬੰਦੇ ਜਿਹੜੇ ਉੱਥੇ ਦੇ ਹੋਣਗੇ ਫਰੀਦਕੋਟ ਦੇ ਮੇਰੇ ਨਾਲ ਨੇ, ਮੈਂ ਧਰਨਾ ਲਾਉਂਗਾ ਔਰ ਸੀਬੀਆਈ ਤੋਂ ਪੂਰੀ ਜਾਂਚ ਹੋਊਗੀ 2 ਤੋਂ 4 ਦਿਨਾਂ ਦੇ ਵਿੱਚ ਵਿੱਚ।
ਮਾਨ ਸਾਹਿਬ, ਜਿੱਦਾਂ ਪਿਛਲੇ ਸਮੇਂ ਦੇ ਵਿੱਚ ਕੈਬਨਿਟ ਮੰਤਰੀ ਸਾਹਿਬ, ਸਿਹਤ ਮੰਤਰੀ ਉੱਥੇ ਪਹੁੰਚਦੇ ਆ, ਵੀਸੀ ਨੂੰ ਉਸੇ ਗੰਦੇ ਗਦੈਲ, ਜਿਹੜਾ ਗੰਦਾ ਗਦੈਲਾ ਸੀ ਉਹਦੇ ਤੇ ਪੈਣ ਦੇ ਲਈ ਕਿਹਾ ਜਾਂਦਾ, ਉਦੋਂ ਬੜੀਆਂ ਗੱਲਾਂ ਉੱਠੀਆਂ ਸੀ ਕਿ ਵੀਸੀ ਦੀ ਅਪਮਾਨ ਕੀਤਾ ਗਿਆ, ਮੰਤਰੀ ਸਾਹਿਬ ਨੂੰ ਇਦਾਂ ਨਹੀਂ ਕਰਨਾ ਚਾਹੀਦਾ ਸੀ। ਉਸ ਤੋਂ ਬਾਅਦ ਵੀਸੀ ਨੂੰ ਜਿਹੜਾ ਉਹ ਬਦਲ ਵੀ ਦਿੱਤਾ ਗਿਆ ਸੀ, ਹਨਾ। ਤੁਹਾਨੂੰ ਲੱਗਦਾ ਕਿ ਹੁਣ ਫਿਰ ਤਖਤਾ ਪਲਟ ਹੋਊਗਾ ਜਿਹੜਾ ਬਾਬਾ ਫਰੀਦ ਯੂਨੀਵਰਸਿਟੀ ਦਾ?
ਬਾਈ ਜੀ ਦੇਖੋ, ਪੂਰਾ ਉਸ ਮਾਲਕ ਤੇ ਭਰੋਸਾ ਮੈਨੂੰ, ਪੂਰਾ ਮਾਲਕ ਤੇ ਭਰੋਸਾ। ਮੈਂ ਦੁਬਾਰੇ ਫੇਰ ਕਹਿੰਦਾ ਕਿ ਪਾਸਾ ਪਲਟੂਗਾ ਜ਼ਰੂਰ, ਥੋੜਾ ਟਾਈਮ ਜ਼ਰੂਰ ਲੱਗਿਆ, ਸਮਾਂ ਜ਼ਰੂਰ ਲੱਗਿਆ, ਸਲਾਖਾਂ ਦੇ ਪਿੱਛੇ ਹੋਣਗੇ, ਜੇਲ੍ਹ 'ਚ ਸੁੱਟਾਂਗੇ ਇਹਨਾਂ ਨੂੰ। ਉਸ ਮਾਲਕ ਤੇ ਮੈਨੂੰ ਭਰੋਸਾ, ਜੇਲ੍ਹ 'ਚ ਸੁੱਟਾਂਗੇ। ਟਾਈਮ ਜ਼ਰੂਰ ਲੱਗ ਰਿਹਾ, ਮੇਰੀ ਇਨਸਲਟ ਜ਼ਰੂਰ ਹੋ ਰਹੀ ਹੈ ਕਿ ਤੇਰਾ ਕੋਈ ਕਾਰਵਾਈ ਨਹੀਂ ਹੋ ਰਹੀ ਜਿਹੜੀ ਤੂੰ ਐਪਲੀਕੇਸ਼ਨ ਦਿੱਤੀਆਂ, ਸੀਐਮ ਦਿੱਤੀ, ਗਵਰਨਰ ਹਾਊਸ ਦਿੱਤੀ ਤੇ ਸੀਬੀਆਈ ਨੂੰ। ਪਰ ਮਾਣ ਮੈਨੂੰ ਸੀਬੀਆਈ ਤੇ ਚੰਡੀਗੜ੍ਹ ਤੇ, ਜਿਹੜੇ ਇਹਦੀ ਇਨਕੁਆਇਰੀ ਕਰਨਗੇ ਔਰ ਇਹਨੂੰ ਸਲਾਖਾਂ ਦੇ ਪਿੱਛੇ ਸੁੱਟਣਗੇ। ਮੇਰੇ ਕੋਲ ਕੱਲਾ ਕੱਲਾ ਐਵੀਡੈਂਸ ਔਨ ਰਿਕਾਰਡ ਸਾਰਾ ਕੁਝ ਦਵਾਂਗਾ। ਟਾਈਮ ਆਉਣ ਦੋ, ਸੀਬੀਆਈ ਦੇ ਮੈਂ ਵੈਸੇ ਦੇ ਚੁੱਕਿਆ, ਟਾਈਮ ਆਉਣ ਤੋਂ ਜੇ ਪੂਰਾ ਮੀਡੀਆ ਦੱਸਾਂਗੇ ਜਿਸ ਦਿਨ ਟਾਈਮ ਆਊਗਾ।
ਮਾਨ ਸਾਹਿਬ, ਜੇ ਵੀਸੀ ਬਦਲ ਵੀ ਦਿੱਤੇ ਜਾਂਦੇ ਨੇ ਤਾਂ ਤੁਸੀਂ ਉਸ ਤੋਂ ਬਾਅਦ ਵੀ ਜਿਹੜਾ ਕੋਰਟਾਂ ਦੇ ਵੱਲ ਰੁਖ ਕਰੋਗੇ, ਕੋਰਟਾਂ ਦੇ ਵਿੱਚ ਲੈ ਕੇ ਜਾਓਗੇ?
ਬਿਲਕੁਲ ਮੈਂ ਜਾਵਾਂਗਾ ਜੀ, ਜਿੱਥੇ ਵੀ ਕੋਈ ਵੀ ਕਾਲਜ ਹੋਵੇ ਸਰਕਾਰੀ, ਕੋਈ ਵੀ ਚੀਜ਼ ਤੇ ਕਬਜ਼ਾ ਕਰ ਰੱਖਿਆ ਇਹਨਾਂ ਨੇ, ਆਪ ਦੇ ਘਰ ਭਰਦੇ ਨੇ।
ਨਹੀਂ, ਮੈਂ ਵੀਸੀ ਸੂਦ ਦੀ ਗੱਲ ਕਰ ਰਿਹਾ ਜੀ।
ਮੈਂ ਸਮਝ ਗਈ ਤੁਹਾਡੀ ਗੱਲ, ਵੀਸੀ ਦੀ ਗੱਲ ਕਰ। ਮੈਂ ਜਾਊਂਗਾ ਜੀ, ਜਦੋਂ ਤੱਕ ਇਹਨੂੰ ਸਜ਼ਾ ਨਹੀਂ ਹੁੰਦੀ ਉਦੋਂ ਤੱਕ ਮੈਂ ਜਾਊਂਗਾ, ਉਦੋਂ ਤੱਕ ਜਾਊਂਗਾ ਮੈਂ, ਜਦੋਂ ਤੱਕ ਇਹਨੂੰ ਸਜ਼ਾ ਨਹੀਂ ਹੁੰਦੀ।
ਇਨਕੁਆਇਰੀ ਪੂਰੀ ਕਰਾਉਂਗੇ, ਕਿੰਨੀ ਜਾਇਦਾਦ ਬਣੀ ਆ, ਕਿੱਥੇ ਤੱਕ ਬਣੀ ਆ?
ਪੂਰੀ ਇਨਕੁਆਰੀ ਇਹ ਮੈਂ ਕਹਿੰਦਾ A ਤੋਂ ਲੈ ਕੇ Z ਤੱਕ, ਜਿਵੇਂ ਡੀਆਈਜੀ ਭੁੱਲਰ ਦੀ ਹੋਈ ਹੈ ਨਾ, ਐਵੇਂ ਕਰਾਊਂਗਾ। ਪੂਰੀ ਇਨਕੁਆਰੀ ਕਰਾਊਂਗਾ, ਕਿੱਥੋਂ ਤੋਂ ਗੱਡੀਆਂ ਆਈਆਂ, ਕਿੱਥੇ ਇਹਦੀ ਪ੍ਰਾਪਰਟੀ ਹੈ, ਕਿਹਦੇ ਨਾਂ ਤੇ ਹੈ, ਕਿਵੇਂ ਸੈਲਰੀ ਜਾਂਦੀ ਸੀ, ਪੂਰੀ ਇਨਕੁਆਰੀ ਕਰਾਊਂਗਾ ਇਹਨਾਂ ਨੂੰ, ਪੂਰੀ ਇਨਕੁਆਰੀ ਕਰਾ ਕੇ ਛੱਡਾਂਗਾ।
ਸਭ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ।
ਸੋ ਸਾਡੇ ਨਾਲ ਸਿਮਰਨਜੀਤ ਸਿੰਘ ਮਾਨ ਮੌਜੂਦ ਸੀਗੇ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਹੈ। ਬਾਬਾ ਫਰੀਦ ਯੂਨੀਵਰਸਿਟੀ ਜਿਸ ਦਾ ਲਗਾਤਾਰ ਪਿਛਲੇ ਦਿਨਾਂ ਦੇ ਵਿੱਚ ਵਿਵਾਦ ਸਾਹਮਣੇ ਆਇਆ ਸੀ, ਅੱਜ ਤੋਂ 5-6 ਮਹੀਨੇ ਪਹਿਲਾਂ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਇਹ ਮੁੱਦਾ ਚੱਕਿਆ ਗਿਆ ਸੀ, ਉਦੋਂ ਕਾਫੀ ਜ਼ਿਆਦਾ ਇਸ ਮੁੱਦੇ ਤੇ ਜਿਹੜੀ ਆ ਵਿਚਾਰ ਚਰਚਾ ਹੋਈ ਸੀ। ਹੁਣ ਫੇਰ ਜਿਹੜਾ ਇਹ ਮੁੱਦਾ ਭਖਦਾ ਹੋਇਆ ਨਜ਼ਰ ਆ ਰਿਹਾ, ਜਿਸ ਤਰ੍ਹਾਂ ਸਿਮਰਨਜੀਤ ਸਿੰਘ ਮਾਨ ਦੇ ਵੱਲੋਂ ਕਿਹਾ ਗਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਦੀ ਜਾਂਚ ਹੈ ਜਿਹੜੀ ਉਹ ਸੀਬੀਆਈ ਕਰੇਗੀ। ਹੁਣ ਦੇਖਦੇ ਹਾਂ ਕਿ ਸੀਬੀਆਈ ਦੀ ਐਂਟਰੀ ਇਸ ਮਾਮਲੇ ਦੇ ਵਿੱਚ ਹੁੰਦੀ ਹੈ ਜਾਂ ਨਹੀਂ, ਜਾਂ ਫਿਰ ਵੀਸੀ ਦੇ ਖਿਲਾਫ ਕੀ ਕੁਝ ਪ੍ਰਦਰਸ਼ਨ, ਜਿਸ ਹਿਸਾਬ ਦੇ ਨਾਲ ਕਿਹਾ ਗਿਆ ਕਿ ਉੱਥੇ ਧਰਨਾ ਵੀ ਲੱਗ ਸਕਦਾ ਹੈ, ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ ਕਿ ਅਗਲਾ ਐਕਸ਼ਨ ਹੋਵੇਗਾ ਕੀ।